ਸ਼ੇਰ ਜਨਰਲ ਸੈਕਟਰੀ ਪੰਜਾਬ ਸ਼੍ਰੀ ਦੁਰਗੇਸ਼ ਸ਼ਰਮਾ, ਸ਼ੇਰ ਸੈਕਟਰੀ ਸਟੇਟ ਸੈਕਟਰੀ ਭਾਰਤੀ ਜਨਤਾ ਪਾਰਟੀ ਪੰਜਾਬ ਸ਼੍ਰੀ ਗੌਰਵ ਸ਼ਰਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਸ਼੍ਰੀ ਅਮਿਤ ਸੁਨੀਤਾ ਗਰਗ ਜੀ, ਸਾਬਕਾ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੰਦੀਪ ਸ਼ਰਮਾ ਸੋਨੀ ਜੀ, ਸ਼੍ਰੀ ਸ਼ਾਹ ਮੈਂਬਰ ਔਰ ਸਾਡੇ ਸੁਖਬੀਰ ਸ਼ਰਮਾ ਜੀ, ਪ੍ਰਦੇਸ਼ ਕਾਰਜਕਾਰਨੀ ਮੈਂਬਰ ਔਰ ਲੋਕ ਸਭਾ ਦੇ ਹਾਜ਼ਰ ਮੈਂਬਰ ਸੰਦੀਪ ਸਿੰਘ ਸਨੀ ਬਰਾੜ ਜੀ, ਉਹਨਾਂ ਵੱਲੋਂ ਉਹਨਾਂ ਨੂੰ
ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਵੀ ਪਹੁੰਚ ਚੁੱਕੇ ਨੇ।
ਬਾਈ ਜੀ ਦੇ ਹੁਣ ਇੱਕ ਨਿੱਕੇ ਜਿਹੇ ਸੱਦੇ ਤੇ ਜਿੱਥੇ ਤੁਸੀਂ ਆਏ ਹੋ ਪ੍ਰੋਗਰਾਮ।
ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ! ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ! ਅਸ਼ਵਨੀ ਸ਼ਰਮਾ ਜਿੰਦਾਬਾਦ! ਅਸ਼ਵਨੀ
ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂ ਕਿ ਆਓ ਜਿਨ੍ਹਾਂ ਮਹਾਨ
ਵੱਖ ਜ਼ਿਲ੍ਹਿਆਂ ਤੋਂ ਆਏ ਜ਼ਿਲ੍ਹਾ ਅਧਿਅਕਸ਼ ਡਾਕਟਰ ਹਰਜੋਤ ਕਮਲ ਜੀ ਮੋਗੇ ਤੋਂ, ਮਲੂਕਾ ਸਾਹਿਬ ਬਠਿੰਡਾ ਦਿਹਾਤੀ ਤੋਂ।
ਲੀਡਰਸ਼ਿਪ ਨੂੰ ਪਿਆਰ ਕਰਦੇ ਹੋ, ਸਾਡੇ ਭਰਾ ਸਨੀ ਬਰਾੜ ਜੀ ਨੂੰ ਪਿਆਰ ਕਰਦੇ ਹੋ, ਤਾਂ ਇਹਨਾਂ ਦਾ ਕਹਿਣਾ ਮੰਨੋ ਤੁਸੀਂ। ਪਿੱਛੇ ਜਗ੍ਹਾ ਪਈ ਹੈ, ਕੁਰਸੀਆਂ ਪਈਆਂ, ਉੱਥੇ ਬੈਠਣ ਦੀ ਤੁਸੀਂ ਭਰਾ ਬਣ ਕੇ ਤੁਹਾਡੇ ਪੈਰਾਂ ਦੇ ਵਿੱਚ ਅਸੀਂ
ਲੱਗੇ ਤੁਹਾਡੇ ਫਰੀਦਕੋਟ ਦੇ ਕੈਪਟਨ ਸਾਹਿਬ ਦੇ ਓਐਸਡੀ ਰਹੇ ਸਨੀ ਬਰਾੜ ਜੀ, ਜਿਨ੍ਹਾਂ ਦੀ ਅੱਜ ਰਸਮੀ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਣ ਲੱਗੀ ਹੈ।
ਬਾਈ ਜੀ, ਥੋੜੇ ਸਾਈਡ ਤੇ ਹੋ
ਬਾਈ ਜੀ ਦੇ ਹੁਣ ਇੱਕ ਨਿੱਕੇ ਜਿਹੇ ਸੱਦੇ ਤੇ ਜਿੱਥੇ ਤੁਸੀਂ ਆਏ ਹੋ ਪ੍ਰੋਗਰਾਮ ਖਾਨ ਸਮੁੱਚੀ ਲੀਡਰਸ਼ਿਪ ਨੂੰ ਪਿਆਰ ਕਰਦੇ ਹੋ, ਸਾਡੇ ਭਰਾ ਸਨੀ ਬਰਾੜ ਜੀ ਨੂੰ ਪਿਆਰ ਕਰਦੇ ਹੋ, ਤਾਂ ਇਹਨਾਂ ਦਾ ਕਹਿਣਾ ਮੰਨੋ ਤੁਸੀਂ। ਪਿੱਛੇ ਜਗ੍ਹਾ ਪਈ ਹੈ, ਕੁਰਸੀਆਂ ਪਈਆਂ, ਉੱਥੇ ਬੈਠਣ ਦੀ ਤੁਸੀਂ ਭਰਾ ਬਣ ਕੇ ਤੁਹਾਡੇ ਪੈਰਾਂ ਦੇ ਵਿੱਚ ਅਸੀਂ
ਸਾਡੇ ਮਾਣਯੋਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਅਤੇ ਉਹਨਾਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਜੀ, ਸਾਡੇ ਸੂਬੇ ਦੇ ਜਨਰਲ ਸਕੱਤਰ ਅਨਿਲ ਸਰੀਨ ਜੀ, ਦੁਰਗੇਸ਼ ਸ਼ਰਮਾ ਜੀ, ਸੁਨੀਤਾ ਗਰਗ ਜੀ, ਸੰਦੀਪ ਸਿੰਘ ਟੋਨੀ ਜੀ, ਪ੍ਰਦੀਪ ਸ਼ਰਮਾ ਜੀ, ਮਾਸਟਰ ਹਰਬੰਸ ਲਾਲ ਜੀ, ਸ਼ਿਵਰਾਜ ਚੌਧਰੀ ਜੀ, ਸਾਡੇ ਮੋਗਾ ਜ਼ਿਲ੍ਹੇ ਦੇ ਪ੍ਰਧਾਨ ਹਰਜੋਤ ਕਮਲ ਜੀ, ਸਾਡੇ ਕੋਟਕਪੂਰੇ ਤੋਂ ਚੋਣ ਲੜ ਚੁੱਕੇ ਸਾਡੇ ਭਾਈ ਸਾਹਿਬ ਦੇ ਬੇਟੇ, ਸਾਡੇ ਵੱਡੇ ਭਰਾ ਰਾਹੁਲ ਜੀ।
ਬਾਈ ਜੀ, ਮੇਰੀ ਬੇਨਤੀ, ਹੱਥ ਜੋੜ ਕੇ, ਹੱਥ ਜੋੜ ਕੇ ਬੇਨਤੀ ਹੈ ਬਾਈ ਜੀ। ਪ੍ਰਦੀਪ ਬਾਈ ਜੀ, ਪਿੱਛੇ ਚੱਲੀਏ ਆਪਾਂ। ਆਸ਼ੋ ਅਨੂ, ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਿੱਛੇ ਬਹੁਤ ਰਸ਼ ਹੈ, ਬਾਹਰ ਲੋਕ ਖੜੇ ਆ। ਬਾਈ ਜੀ, ਮੇਰੀ ਬੇਨਤੀ ਬਾਈ ਜੀ ਥੋੜੀ।
ਕੈਪਟਨ ਸਾਹਿਬ ਦਾ, ਅਸ਼ਵਨੀ ਜੀ ਦਾ ਤੇ ਤੁਹਾਡਾ ਸਾਰਿਆਂ ਦਾ ਇੱਥੇ ਸਵਾਗਤ ਕਰਨਗੇ। ਭਾਰਤ ਮਾਤਾ ਕੀ।
ਭਾਰਤ ਮਾਤਾ ਕੀ। ਬੋਲੇ ਸੋ ਨਿਹਾਲ। ਮੰਚ ਤੇ ਬਿਰਾਜਮਾਨ।